ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਮਖੂ ਤੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਚੋਟੀਆਂ, ਫਤਿਹਗੜ੍ਹ ਪੰਜਤੂਰ ਤੇ ਬਿਲਕੁਲ ਨਜ਼ਦੀਕ। ਸੋ ਜੀਰਾ, ਕੋਟ ਈਸੇ ਖਾਂ, ਧਰਮਕੋਟ ਦੀ ਗੱਲ ਕਰ ਲਈਏ, 15 16 16 ਕਿਲੋਮੀਟਰ ਦੀ ਦੂਰੀ ਤੇ ਮੋਗੇ ਵਾਲੀ ਸਾਈਡ ਤੋਂ ਕੋਈ ਵੀ ਸੱਜਣ ਭਰਾ ਆਪਣਾ ਫਰੀਦਕੋਟ, ਕੋਟਕਪੂਰੇ ਵਾਲੀ ਸਾਈਡ ਤੋਂ ਆ ਰਿਹਾ ਤੇ ਮੋਗੇ ਤੋਂ ਕੋਈ 25 26 ਕਿਲੋਮੀਟਰ ਦੀ ਦੂਰੀ ਤੇ ਪਿੰਡ ਚੋਟੀਆਂ। ਵੀਰ ਸੋਨੂ ਦੇ ਫਾਰਮ ਤੇ ਆਏ ਆ ਦੋਸਤੋ। ਤਕਰੀਬਨ ਹਰ ਵਾਰ ਦੀ ਤਰ੍ਹਾਂ ਕੋਈ 7 ਕੁ ਨਾਗ ਆਪਾਂ ਤੁਹਾਨੂੰ ਅੱਜ ਵੀ ਦਿਖਾ ਦਿੰਦੇ ਆ। 4 ਮੱਝਾਂ ਦਿਖਾਵਾਂਗੇ। ਪਸ਼ੂ ਸਾਰੇ ਸੂਏ ਸੁਵਾਏ ਆ ਤੇ 3 ਵਹਿੜਾਂ ਹੋਣਗੀਆਂ। ਇੱਕ ਵਹਿੜ ਬਿਲਕੁਲ ਤਾਜੀ ਸੱਜਰ ਦਿਖਾ ਦਿਆਂਗੇ ਤੇ ਦੋ ਜਿਹੜੀਆਂ ਬਗੈਰ ਬੱਚੇ ਤੋਂ ਇੱਧਰ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ।
ਫੋਨ ਫੜ ਕੇ ਲਈ ਫੋਨ।
ਟੋਟਲ 7 ਨਾਗ ਹੋਣਗੇ। ਸੱਤਾਂ ਨਗਾਂ ਦੀ ਡਿਟੇਲ ਆਪਾਂ ਲੈਂਦੇ ਆ ਵੀਰ ਸੋਨੂ ਤੋਂ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਹਾਂ, ਕਿਰਪਾ ਹੀ ਮਹਾਰਾਜ, ਵਿਸਾਖੀ ਦੀਆਂ ਤੁਹਾਨੂੰ ਵਧਾਈਆਂ ਹੋਣ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵੀਰ, ਸਾਰੇ ਪਰਿਵਾਰ ਨੂੰ ਹੈ।
ਹਾਂ ਹਾਂਜੀ, ਸਾਰੇ ਵੀਰਾਂ ਨੂੰ। ਹਾਂਜੀ ਹਾਂ, ਕਿਰਪਾ ਮਹਾਰਾਜ ਦੀ।
ਹੋਰ ਵਧੀਆ ਰਹਿ ਗਈ ਭਾਜੀ?
ਹਾਂ ਵਧੀਆ, ਕਿਰਪਾ ਮਹਾਰਾਜ ਦੀ। ਸੰਧੂ ਸਾਹਿਬ, ਆਪਣੇ ਕੋਲ ਚਾਰ ਨੇ ਜੀ ਮੱਝਾਂ, ਦੋ ਸੂਈਆਂ ਤੇ ਤਿੰਨ ਗਾਵਾਂ ਨੇ।
ਹਾਂ ਹਾਂ, ਠੀਕ ਠੀਕ ਹੈ ਜੀ,
ਗਾਈ ਦੋ ਆਪਾਂ ਸੌਦੇ ਵੱਟੇ ਚ ਪਾਈਆਂ ਸੰਧੂ ਸਾਹਿਬ।
ਠੀਕ ਹੈ।
ਦੁੱਧ 8 8 9 9 ਕਿੱਲੇ ਦਾ, ਸੂਈਆਂ ਦਾ ਪਤਾ ਨਹੀਂ ਕਦੋਂ ਆਪਾਂ ਸੌਦੇ ਵੱਟੇ 'ਚ ਮਾਲ ਪਾਉਣਾ ਪੈਂਦਾ ਆਪਾਂ ਨੂੰ, ਤੁਹਾਨੂੰ ਪਤਾ ਠੀਕ ਉਹਨਾਂ ਤਾਜ਼ੀਆਂ ਲਈਆਂ।
ਬਿਲਕੁਲ ਬਿਲਕੁਲ। ਵੀ ਦੁੱਧ ਵੈਸੇ 8 8 9 9 ਕਿਲੋ ਹੈਗਾ।
ਹਾਂ, ਇੰਨਾ ਇੰਨਾ ਦੁੱਧ ਹੈਗਾ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ।
ਚਲੋ ਵੀ ਠੀਕ ਆ,
ਸੀਲ ਠੰਡੀਆਂ ਪੂਰੀਆਂ। ਤੇ ਇਹ ਵੈੜ ਦੋਂਦੀ ਮੂੰਹ ਸੂਈ ਆ ਜੀ, ਪਰਸੋਂ ਤਾਂ ਚੌਥਾ ਡੰਗ ਹੋ ਗਿਆ ਸੂਈ ਨੂੰ ਇਹਨੂੰ, ਚੌਥਾ।
ਠੀਕ ਆ। ਅੱਜ ਚੌਥਾ, ਮਗਰ ਕੀ ਬੱਚਾ?
ਹਾਂ, ਜੇ ਮਗਰ ਬੱਚਾ, ਦੁੱਧ ਚ ਝੂਠ ਵਾਲਾ ਫਿਰ 12 ਤੇ ਰਹੀ ਹੈ, ਪਰ ਜਿਹੜਾ ਆਪਾਂ ਤੋਲ ਕੇ ਦੇਣਾ 10 ਕਿਲੋ।
ਆ ਠੀਕ ਹੈ ਜੀ।
ਹਾਂਜੀ ਹਾਂ, ਕਨਫਰਮ ਦੋ ਦੰਦ ਹੈ ਜੀ।
ਲਓ ਵੀ ਠੀਕ ਆ ਜੀ। ਸੋ ਵੈਸੇ ਦੁੱਧ ਠੀਕ ਕਨਫਰਮ ਦੋਂਦੀ ਬੱਚੀ ਆ।
ਹਾਂ, ਇਹ
ਸੋ ਜਰਸੀ ਦੇ ਵਿੱਚ ਇਹ ਬੱਚੀ ਆ ਜਾਂਦੀ, ਠੀਕ ਆ ਜੀ।
ਹਾਂ ਸਾਰੇ ਗਰਮੀ ਨਾਲ ਸੰਧੂ ਸਾਹਿਬ ਮਨਾਊਗੀ, ਧੁੱਪੇ ਬੰਨ ਛੱਡਿਆ ਜੀ ਇਹਨੂੰ।
ਜਰਸੀ ਦੇ ਵਿੱਚ ਕੋਈ ਕ੍ਰਾਸ ਮੰਨ ਲੇ। ਸੋ ਮਗਰ ਇਹਦੇ ਬੱਚਾ ਮੇਲ ਕਾਫ, ਦੋਂਦੀ ਬੱਚੀ ਆ।
ਬੁੱਥੀ ਵਿਖਾਓ ਕਿੱਡੀ ਪਿਆਰੀ ਹੈ ਜੀ ਇਹਨੂੰ।
ਸੋ ਛੋਟਾ ਜਿਹਾ ਮੂੰਹ ਆ, ਬੂਥੀ ਬਾਥੀ ਤੁਸੀਂ ਵੇਖ ਲਓ, ਕ੍ਰਾਸ ਅੰਗ ਦੇ ਵਿੱਚ ਆ। 10 ਕਿ 11 ਕਿਲੋ ਦੱਸਿਆ?
10 ਕਿਲੋ ਸੰਧੂ ਸਾਹਿਬ।
10 ਕਿਲੋ।
ਹਾਂਜੀ,
ਲਓ ਜੀ, ਸੋ 10 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਇਸ ਵਕਤ ਬੋਲਾ ਮੰਨ ਲਓ, ਕਿਉਂਕਿ ਅੱਜ ਤੀਜਾ ਚੌਥਾ ਕਦੇ ਨਹੀਂ ਆ। ਆਹ ਦੇਖੋ, ਸੋ ਵੱਛੀ ਚੰਗੀ ਆ, ਠੀਕ ਆ ਜੀ, ਲਵੀ ਵੱਛੀ ਆ, ਮੂੰਹੋਂ ਦੰਦੀ ਕਨਫਰਮ ਜਿਹੜੀ ਦੋ ਦੰਦ ਆ। ਕੋਈ ਵੀ ਭਰਾ ਆਪਣਾ ਮੂੰਹ ਫੜ ਕੇ ਤਸੱਲੀ ਕਰਨੀ ਚਾਹੁੰਦਾ ਤੁਸੀਂ ਕਰ ਸਕਦੇ ਜਿੱਥੇ ਆਣ ਕੇ। ਬਾਕੀ ਥਣ ਨਖੇੜ ਦੇ ਵਿੱਚ, ਹਾਈਟ ਮੀਡੀਅਮ ਤੋਂ ਪਲੱਸ, ਜਿਵੇਂ ਕਿ ਆਪਾਂ ਜਰਸੀ ਬਰੀਡ ਦੇ ਵਿੱਚ ਬਹਿਣਾ ਵੇਖਦੇ ਆ, ਉਮਰ ਦੇ ਹਿਸਾਬ ਨਾਲ ਕਰਮਾਂ ਵਾਲੀ ਕੱਦ ਹਜੇ ਹੋਰ ਕਰ ਜੂਗੀ। ਸੋ ਦੋ ਦੰਦ ਆ ਤੇ ਕਨਫਰਮ, ਬਾਕੀ ਚੌਕੀ ਛਿੱਕੀ ਹੋਣਾ ਕਰਮਾਂ ਵਾਲੀ ਨੇ ਕੰਨੀਆਂ ਬਰਾਬਰ ਕਰਨੀਆਂ ਨੇ।
ਠੰਡੀ ਬੜੀ ਸੰਧੂ ਸਾਹਿਬ, ਚੋਣ ਬੜਾ ਲੱਗਾ ਵੱਛੀ ਨੂੰ, ਧਾਰਾਂ ਮਾਰ ਕੇ ਵਿਖਾ ਦਿੰਨੇ ਆਪਾਂ।
ਹਾਂ ਠੀਕ ਹੈ ਜੀ।
ਹਾਂਜੀ,
ਵੀ ਇਸੇ ਤਰ੍ਹਾਂ ਕੋਈ ਵੰਗਰ ਰੱਸੀ ਪਾਉਣ ਦੀ ਵੀ ਲੋੜ।
ਇਹ ਵੇਖਿਆ ਸੰਧੂ ਸਾਹਿਬ, ਕਰਿਆ ਮਾੜਾ ਜਿਹਾ।
ਆ ਲਓ ਜੀ।
ਠੀਕ ਹੈ ਜੀ।
ਹਾਂ
ਕਈ ਵੀਰ ਕਹੇ ਆਨਲਾਈਨ ਖਰੀਦਣੀ ਹੁੰਦੀਆਂ, ਇਹ ਨਹੀਂ ਵੀ ਪਹਿਲਾਂ ਨੂੰ ਛੜਾ ਮਾਰੀ ਜੂ, ਕਿਸੇ ਤਰ੍ਹਾਂ ਮਤਲਬ ਹੀ ਨਹੀਂ ਗਏ।
ਠੀਕ ਆ। ਸੋਨੂੰ ਕੀ ਮੁੱਲ ਕੀ ਡਿਮਾਂਡ ਕਰਦਾ?
ਸੰਧੂ ਸਾਹਿਬ ਮੁੱਲ ਭਾਵੇਂ 60 ਕਰ ਲਈਏ, ਭਾਵੇਂ 55 ਕਰ ਲਈਏ, 52,000 ਰੁਪਇਆ ਆਪਾਂ ਲੈਣਾ ਜੀ।
52,000।
ਹਾਂ, ਬਾਹਲੀ ਛੋਟ ਛਾੜ ਚਲੋ ਮਾਨਤਾਨ ਖੁਸ਼ੀ ਨਾਲ ਕਰ ਦਿਆਂਗੇ, ਬਾਹਲੀ ਖਿੱਚ ਨਾ ਵੀਰ ਕਰੇ, ਹੱਥ ਜੋੜ ਕੇ ਬੇਨਤੀ ਵੀਰਾਂ ਨੂੰ।
ਠੀਕ ਹੈ।
ਹਾਂ, ਮੁੱਲ ਬਿਲਕੁਲ ਆਪਾਂ ਮਾਲ ਦਾ ਜਾਇਜ਼ ਜਿਹਾ ਪਾ ਕੇ ਤੇ ਮਾਲ ਵੇਚੀਦਾ ਹਰੇਕ ਵੀਡੀਓ 'ਚ ਤੁਹਾਨੂੰ ਪਤਾ।
ਲਓ ਵੀ ਇਹ 52,000 ਦੀ ਵੱਛੀ ਮਿਲ ਜੂਗੀ ਅੱਜ।
ਵੱਛੀ 60 ਦੀ ਵਿਕਦੀ, 55 ਦੀ ਵਿਕਦੀ, ਜੇ ਮੰਨ ਲਾ ਰਹਿ ਗਈ ਫਿਰ 14-15 ਕਿਲੋ ਚਵਾ ਕੇ ਦਿਆਂਗੇ, ਪਰ ਆਪਾਂ ਦੁੱਧ ਦੱਸਦੇ ਨਹੀਂ ਹੁੰਦੇ ਕਿੰਨਾ ਦੇਣਾ, ਪਰ ਆਪਾਂ ਮੌਜੂਦਾ ਜਿਹੜਾ ਆਪਣੇ ਘਰੇ 10 ਅੱਜ ਉਹੀ ਦੱਸਣਾ, ਠੀਕ ਹੈ ਜੀ।
ਠੀਕ ਹੈ, ਠੀਕ, ਚਲੋ ਜੀ।
ਹਾਂ,
ਲਓ ਵੀ 52,000 ਦੀ ਵੱਛੀ ਹੋ ਜੂਗੀ, ਠੀਕ ਹੈ ਜੀ। 10 ਕਿਲੋ ਦੁੱਧ ਚੋ ਕੇ ਤੁਸੀਂ ਆਪਦੀ ਪਾਸ ਕਰ ਲਿਆ ਜੀ।
ਦੋ ਦੰਦ ਵੱਛੀ, ਇਹ ਨਹੀਂ ਵੀ 10 ਵਿੱਚ ਹੋ ਕੇ ਵੀ ਵੱਛੀ ਵੀ ਕਰਮਾਂ ਵਾਲੀ ਵਾਧੇ ਵਾਲੀ ਹੈ, ਠੀਕ ਹੈ ਜੀ।
ਤੇ ਦੋ ਦੰਦ ਵੱਛੀ ਆ। ਹਾਂ ਬਿਲਕੁਲ।
ਹਾਂ,
ਅੱਗੇ ਨੈਕਸਟ ਅਗਲੇ ਬੰਨੇ ਸੋਨੂੰ ਆਪਣੇ ਕੋਲ ਬੂਰੀ ਮੱਝ
ਬੂਰੀ ਸੰਧੂ ਸਾਹਿਬ ਪਰਸੋਂ ਤੜਕੇ ਦੀ ਮੈਂ ਸੂਈ ਆ, ਚੋਣ ਵਾਲਾ 11 12, ਝੂਠ ਵਾਲਾ ਤੇ 10 ਵੀ 9 ਕਿਲੋ ਮਗਰ ਕੱਟਾ ਜੀ, ਪਰਸੋਂ ਤੜਕੇ 9 ਕਿਲੋ ਦੁੱਧ।
ਪਰਸੋਂ ਦੀ, ਮਗਰ ਕੱਟਾ। ਲਓ ਜੀ ਮਗਰ ਕੱਟਾ ਦੋਸਤੋ, ਪਰਸੋਂ ਦੀ ਸੂਈ ਹੈ, 9 ਕਿਲੋ ਆ, 9 ਕਿਲੋ ਬੋਲਾ, ਮਗਰ ਬੂਰਾ ਹੀ ਕੱਟਾ ਆ ਗਿਆ, ਠੀਕ ਆ।
ਹਾਂ, 9 ਕਿਲੋ ਚੋਣ ਵਾਲਾ, ਚਵਾਈ ਇੱਕ ਨੰਬਰ, ਚਵਾਈ ਇੱਕ ਨੰਬਰ ਹੋ ਗਈ।
ਆਹ ਦੇਖੋ, ਤੇ ਤੂੰ ਤੇ ਨਿਸ਼ਾਨ, ਚਾਰੇ ਪੈਰ ਪੂਛ ਹਾਫ ਵਾਈਟ, ਮੂੰਹ ਮੱਥੇ ਦੀ ਇੱਧਰ ਕਰੋ ਚੈੱਕ ਮੇਰਾ ਭਰਾ, ਮੱਥੇ ਬੱਲ ਬੱਗੀ ਮੁੱਛ ਨਾਥ।
ਨੀਲੀ ਰਾਵੀ ਚ ਆਉਂਦੀ ਸੰਧੂ ਸਾਹਿਬ, ਅੱਖਾਂ ਬਿੱਲੀਆਂ ਹੋਣਗੀਆਂ, ਥੋੜੇ ਸੋਹਣੇ ਨਿਸ਼ਾਨ ਹੋਣਗੇ ਅੱਖਾਂ ਦੇ, ਠੀਕ ਹੈ ਜੀ।
ਹਾਂ ਜਵਾਬ ਹੈਗੇ, ਠੀਕ ਹੈ ਬਈ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਪਰਸੋਂ ਦੀ ਸੂਈ ਥੱਲੇ 9 ਕਿਲੋ ਬੋਲੇ ਬੋਲਾ ਹੈ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਥਣ ਵੈਸੇ ਹੱਥੀ ਮੁੱਠੀ ਵਾਲਾ ਲੰਬਾ ਥਣ ਲੱਗਾ ਤੇ ਚਵਾਈ ਚਬੂਈ ਚੰਗੀ ਆ। ਪਸ਼ੂ ਜਿੰਨੇ ਵੀ ਦਿਖਾਵਾਂਗੇ ਚਵਾਈ ਆਪਣੀ ਪਹਿਲਾਂ ਤਸੱਲੀ ਕਰਕੇ ਲੈ ਕੇ ਆਉਂਦੇ ਆ ਸੋਨੂੰ ਹੁਣੀ। ਅੱਗੋਂ ਕੋਈ ਵੀ ਭਰਾ ਆਉਂਦਾ ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਪਤਲਾ ਪਿੰਡਾ ਬਿਲਕੁਲ ਸਿੰਗਲ ਹੱਡੀ ਦੇ ਵਿੱਚ। ਸੋ ਬੂਰੀਆਂ ਦੇ ਵੀ ਕਾਫੀ ਭੈਣ ਭਰਾ ਸੱਜਣ ਵੀਰ ਆਪਣੇ ਸ਼ੌਂਕ ਰੱਖਦੇ ਆ।
ਇਹਨੂੰ ਬੱਚਾ ਲਾ, ਧਾਰਾਂ ਮਾਰ, ਧਾਰਾਂ ਲਾ ਮਾਰ,
ਸੋ ਮਗਰ ਇਹ ਕਟਾ ਇਹਦੇ ਕਰਮ ਵਾਲੀ ਦੇ, ਠੀਕ ਆ ਜੀ। ਆਹ ਦੇਖੋ, ਸੋ ਬੱਚਾ ਬੁੱਚਾ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ ਆਪਾਂ ਮਰਵਾ ਦਾਂਗੇ। ਉਹਨਾਂ ਭਰਾਵਾਂ ਦੇ ਲਈ ਖਾਸ ਤੌਰ ਤੇ ਵੀ ਜਿਹੜੇ ਨਹੀਂ ਵਿਜ਼ਿਟ ਕਰ ਸਕਦੇ।
ਛੱਡ ਸੰਧੂ ਸਾਹਿਬ, ਜਵਾਕ ਚ ਹੋਊਗਾ, ਐਡੀ ਪੋਲੀ ਆ ਜੀ।
ਛੱਡ ਦੋ ਬੱਚਾ, ਛੱਡ ਦੋ।
ਹਾਂ,
ਲੈ ਵੀ ਸੋਨੂੰ ਵੀਰੇ ਇਹਦਾ ਮੁੱਲ ਦੱਸ ਦਿਓ ਨਜ਼ਰ ਤੁਸੀਂ।
ਸੰਧੂ ਸਾਹਿਬ ਮੁੱਲ ਭਾਵੇਂ ਲੱਖ ਕਰਾ ਲਓ, ਭਾਵੇਂ ਕਰਾ ਲਓ 95, 92,000 ਰੁਪਏ ਦੇ ਦਈਏ,
ਸਹੀ ਸਹੀ ਗੱਲ ਕਰ ਦਈਏ ਸੋਨੂੰ।
90,000 ਰੁਪਇਆ ਲੈਣਾ ਜੀ।
ਅੱਛਾ
ਹਾਂ, ਛੋਟ ਛਾੜ ਖੁਸ਼ੀ ਨਾਲ ਕਰ ਦਿਆਂਗੇ, ਠੀਕ ਹੈ।
ਠੀਕ ਹੈ।
ਚੋਣ ਇੱਕ ਨੰਬਰ, ਮੈਂ ਲੱਗਾ ਜਵਾਕ ਵਿਖਾਉਂਦਾ ਧਾਰਾਂ ਮਾਰ ਕੇ,
ਲਓ ਵੀ 90,000 ਦੀ ਇਹ ਸੋਨੂੰ ਤਾਂ ਵੀ ਦੇਣੀ ਆਪਾਂ, ਪੂਰੀ ਮੱਝ ਆ। ਸੂਸਾ ਚਾਹੀਏ ਇੱਕ ਵਾਰੀ ਕਰਮ ਵਾਲੀ, ਠੀਕ ਆ ਜੀ।
ਮਾਰ ਮਗਰਲੇ ਥਾਣੇ ਧਾਰਾਂ ਮਾਰ ਮੁੜ ਕੇ ਬੱਚਾ। ਸੰਧੂ ਸਾਹਿਬ ਐਡੀ ਚੋਣ ਪੋਲੀ ਵੇਖ ਲਓ ਜੀ,
ਇੱਧਰ ਦੇਖੋ, ਆਹ ਦੇਖੋ
ਅਗਲੇ 'ਚ ਮਾਰ ਪੁੱਤ,
ਅਗਲੇ ਪਿਛਲੇ ਥਣਾਂ ਦਾ ਚੋਣ ਵੇਖੋ ਮੇਰਾ ਭਰਾ, ਇਹ ਅਗਲੇ ਥਣਾਂ ਦਾ ਚੋਣ ਆ ਜੀ।
ਕੋਈ ਭੈਣ ਵੀ ਮੰਗਾ ਲੇ, ਜਵਾਕ ਚ ਆਉਂਦੇ ਆ ਜੀ ਪੂਰਾ ਜਿੰਨਾ ਮੈਂ, ਠੀਕ ਹੈ ਜੀ।
ਭੋਰਾ ਜਿੰਨਾ
ਆਪਾਂ ਜੇ ਨਹੀਂ ਇਹ ਕੋਈ ਕਈ ਵਾਰ ਭੈਣਾਂ ਦੀਆਂ ਕਟਰਾ ਨਾ ਹੋਵੇ ਜਾਨਵਰ।
ਆ ਨਹੀਂ ਹੁੰਦਾ ਹੀ ਆ ਵੀ ਬੱਚਾ ਬੈਠ ਕੇ ਵੀ ਚਵਾਈ ਕਰ ਸਕਦਾ, ਠੀਕ ਆ ਜੀ।
ਹਾਂਜੀ ਹਾਂਜੀ, ਵੀਰ ਕਈ ਪੁੱਛ, ਹਾਂਜੀ ਬੱਚਾ ਬੈਠ ਕੇ ਠੰਡੀ ਮੈਂ ਆਈ, ਦੁੱਧ 12 ਕਿਲੋ ਵੀ ਦੇ ਸਕਦੀ, ਪਰ ਉਹ ਆਪਾਂ ਅਗਲੀ ਦੁੱਧ ਸੇਵਾ ਦਾ, ਹੁਣ ਆਪਾਂ 9 ਕਿਲੋ ਚਵਾ ਕੇ ਦੇਣਾ, ਭਾਵੇਂ 4 ਟਾਈਮ ਚੋ ਕੇ ਲੈ ਜੀ।
ਆਹ ਨਹੀਂ ਚੰਗੀ ਆ ਮੱਝ, ਪਤਲੇ ਪਿੰਡੇ ਦੇ ਵਿੱਚ ਆ, ਮੈਂ ਚੰਗੀ ਆ।
ਹਾਂ ਠੀਕ ਹੈ। ਹਾਂਜੀ
ਦੁੱਧ ਭਾਵੇਂ ਆਪਦੀ ਖੇਚਲ ਕਰਕੇ 11 ਲੀਟਰ ਕੋਈ ਚੋਲੇ।
ਹਾਂਜੀ,
ਅੱਜ ਦੋਸਤੋ 9 ਕਿਲੋ ਚੋ ਕੇ ਤੁਸੀਂ ਤਸੱਲੀ ਕਰਕੇ ਲੈ ਜਿਆ ਜੀ। ਬਹੁਤ ਵਧੀਆ 90,000 ਦੀ ਆ। ਤੇ ਇੱਧਰ ਸੋਨੂੰ ਵੀਰ ਆਪਣੇ ਕੋਲ ਤੀਜੇ ਨੰਬਰ ਤੇ,
ਸੰਧੂ ਸਾਹਿਬ ਦੂਜਾ ਸੂਆ ਝੋਟੀ 10 ਦਿਨਾਂ ਦੀ ਸੂਈ, 11 ਕਿਲੋ ਤੋਲ ਕੇ ਦੁੱਧ ਦੇਣਾ, ਕਹਿਣ ਵਾਲਾ ਨਹੀਂਗਾ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ,
ਇੱਥੇ 4 ਟਾਈਮ ਚੋਲੇ, 5 ਚੋਲੇ, ਨਹੀਂ ਚੰਗੀਆਂ ਲੱਗਦੀਆਂ ਰਹਿਣ ਦੇ, ਕੋਈ ਸਾਨੂੰ ਕੋਈ ਗੁੱਸਾ ਨਹੀਂ, ਠੀਕ ਹੈ।
ਅੱਜ ਕਿੰਨੇ ਦਿਨਾਂ ਦੀ ਸੂਈ ਆ?
ਅੱਜ 10 11 ਦਿਨ ਹੋ ਗਏ ਸੰਧੂ ਸਾਹਿਬ ਜੀ।
10 11 ਦਿਨਾਂ ਦੀ ਆ।
ਹਾਂ, ਮਾੜਾ ਜਿਹਾ ਵਿਖਾਇਓ ਚੱਡਾ ਚੁੱਡਾ।
ਬੱਚਾ ਮਗਰ ਤੇ ਕੀ ਆ ਗਿਆ?
ਹਾਂ, ਮਗਰ ਕੱਟਾ ਹੀ ਵਿਖਾਉਣੇ, ਥਣ ਥੁਣ ਖੇੜ ਕੇ ਵਿਖਾ ਦੇ ਚੰਗੀ ਤਰ੍ਹਾਂ।
ਲਓ ਜੀ ਮਗਰ ਕੱਟਾ। ਸੋ ਦੁੱਧ ਇਸ ਵਕਤ 11 ਕਿਲੋ ਆ।
11 ਕਿਲੋ ਤੋਲ ਕੇ ਦੇਣਾ ਜੀ।
ਆਹ ਹਵਾਨਾ ਲੇਵਾ ਲੱਗਾ ਕਰਮਾਂ ਵਾਲੀ ਨੂੰ, ਬਟਨਾਂ ਵਾਲਾ ਲੇਵਾ ਚੱਡਾ, ਠੀਕ ਆ ਜੀ। ਪਿੱਛੋਂ ਬਿਲਕੁਲ ਪੱਧਰ ਇੱਕ ਸਾਰ। ਸੋ ਚਾਰੇ ਥਣ ਸੋਹਣੇ ਗੈਪ ਤੇ ਚੰਗੀ ਸਪੇਸ ਵੰਡ ਤੇ। ਲਿਆਓ ਵੀਰ ਸੋਨੂੰ ਕੱਢ ਕੇ ਦਿਖਾਓ ਇਹਨੂੰ ਵੀ ਬਾਹਰ।
ਹਾਂਜੀ ਹਾਂਜੀ, ਮੜ ਗਿਆ ਜੀ ਇਹਦੇ ਧਾਰਾਂ, ਫਿਰ ਵੀਡੀਓ ਮਾੜੀ ਲੰਮੀ ਹੋ ਜਾਣੀ, ਵੇਖ ਲਈ ਲਾ ਲੈਣੇ ਸਾਨੂੰ।
ਠੀਕ।
ਚੋਣ ਇਹਨੂੰ ਬੜਾ ਚੰਗਾ ਲੱਗਾ ਜੀ।
ਸੋ ਕੱਦ ਕੁੱਦ ਇਹਦਾ ਦੋਸਤੋ ਝੋਟੀ ਦਾ ਤਕਰੀਬਨ ਮੀਡੀਅਮ ਤੋਂ ਪਲੱਸ ਵੱਡੀਆਂ ਝੋਟੀਆਂ ਦੇ ਵਿੱਚ ਹੀ ਆ।
ਰਹਿਣ ਦੇ, ਰਹਿਣ ਦੇ।
ਬਾਕੀ ਪਿੱਠ ਪੁੜਾ ਤੁਸੀਂ ਮੇਰਾ ਭਰਾ ਨੋਟ ਕਰੋ, ਪਿੱਠ ਪੁੜਾ ਵੀ ਬਹੁਤ ਸੋਹਣਾ। ਮਗਰ ਕੱਟੀ ਹੈ ਨਾ ਤੇ
ਹਾਂਜੀ, ਮਗਰ ਨਹੀਂ ਕੱਟਾ ਸੰਧੂ ਸਾਹਿਬ,
ਕੱਟਾ ਮਗਰ। ਸੋ 11 ਕਿਲੋ ਦੁੱਧ ਇਹਦੇ ਥੱਲੇ ਖੁੱਲਾ ਡੁੱਲਾ ਇਸ ਵਕਤ ਹੈਗਾ ਮੌਕੇ ਤੇ।
ਸੰਧੂ ਸਾਹਿਬ ਘਰੇ 11 ਚਵਾਉਣਾ, ਆਨਲਾਈਨ 10 ਤੇ ਭੇਜਣੀ, ਠੀਕ ਹੈ ਜੀ।
ਠੀਕ ਹੈ ਜੀ,
ਹਾਂ, ਆਪਾਂ ਇੰਨਾ ਮਾਲ ਤੁਹਾਡੀ ਵੀਡੀਓ ਵੇਚਤਾ, ਅਜੇ ਤੱਕ ਕਿਸੇ ਨੇ ਆਪਾਂ ਲਾਮਾ ਨਹੀਂ ਦਿੱਤਾ ਯਾਰ।
ਠੀਕ ਹੈ, ਠੀਕ।
ਹਾਂਜੀ
ਸੋ 11 ਲੀਟਰ ਦੋਸਤੋ ਕੋਈ ਚੋਲਿਆ ਜੇ, ਲੋਹੀ ਦੇ ਵਿੱਚ ਵੀ ਆ ਜਾਂਦੀ ਆ। ਬਾਕੀ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ, ਸਟਰਕਚਰ ਲੇਵੇ ਦਾ ਬਹੁਤ ਸੋਹਣਾ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਕਾਫੀ ਚੰਗੀ ਸਪੇਸ ਵੰਡ, ਕੋਈ ਚੱਪੇ ਚੱਪੇ ਤੇ ਥਣ ਲੱਗਾ। ਇਹਦਾ ਬੱਚਾ ਕਿੱਥੇ ਆ?
ਸੰਧੂ ਸਾਹਿਬ ਆਵੇ ਬੱਚਾ,
ਅੱਛਾ ਜੀ,
10 ਦਾ ਲਾ ਲੇ ਕੋਈ, 12 ਦਾ ਲਾ ਲੇ ਕੋਈ, 15 ਦਾ ਲਾ ਲੇ, ਠੀਕ ਹੈ ਜੀ।
ਲਓ ਜੀ, ਆ ਮਗਰ ਲੋਹਾ ਕੱਟਾ।
ਦੁੱਧ 11 ਕਿਲੋ ਝੋਟੀ ਥੱਲੇ, ਠੀਕ ਹੈ ਜੀ।
ਸੋ ਲੋਹਾ ਕੱਟਾ ਮਗਰ।
ਹਾਂਜੀ, ਝੋਟੀ ਦੁਬਾਰਾ ਫਿਰ ਵਿਖਾ ਦਿਓ ਚੰਗੀ ਤਰ੍ਹਾਂ ਮਾੜੀ ਫੇਸ ਕੁਆਲਿਟੀ।
ਲੈ ਵੀ ਸੋਨੂੰ ਕੀ ਮੁੱਲ ਵੀਰੇ ਡਿਮਾਂਡ ਇਹਦੀ?
ਸੰਧੂ ਸਾਹਿਬ ਮੁੱਲ ਭਾਵੇਂ 1.15 ਜੋ ਮਰਜ਼ੀ, 1.10, 1.5 ਲੈਣਾ ਆਪਾਂ।
ਹਾਂ, 1.5।
ਹਾਂਜੀ, ਛੋਟ ਛਾਟ ਕਰ ਦਿਆਂਗੇ ਖੁਸ਼ੀ ਨਾਲ।
ਕਿੰਨੀ ਕੁ ਛੋਟ ਲੈਸ ਕਰ ਦਈਏ?
ਯਾਰ
1500 ਕੀ ਕਰਨਾ ਹੈ?
1.3 ਲੈਣਾ ਜੀ, ਬਾਹਲੀ ਖਿੱਚ ਖੁੱਚ ਨਾ ਹੁਣ ਮੇਰਾ ਵੀਰ ਕਰੇ, ਠੀਕ ਹੈ ਜੀ। 2000 ਹਾਂ ਬਸ ਗਜਾਏ ਮੁੱਲ ਹੀ ਉਹਨਾਂ ਕੋ ਪਾਇਆ ਖਿੱਚ ਕੇ ਆਪਾਂ ਸੰਧੂ ਸਾਹਿਬ।
1 3, 1 3। ਠੀਕ ਆ। ਲਓ ਵੀ 1,03,000 ਸੋਨੂੰ ਦਾ ਵੀ ਲੈਣਾ ਹੈ।
ਝੋਟੀ ਚੰਗੀ, ਦੁੱਧ 11 ਕਿਲੋ ਜੀ।
ਸੋ ਡਿਮਾਂਡ ਕੁਛ ਵੀ ਆ, 1.5 ਕਹੀ ਸੀ, ਕੋਈ 2 4 500 ਮਾਨਤਾਨ ਨਹੀਂਗਾ, 2000 ਹੀ ਮਾਨਤਾਨ ਕਰਤਾ, 1,03,000 ਲੈਣ ਦੇਣ।
ਬੋਰੀ ਮੈਂ ਥਣ ਵਿਖਾਓ ਮਾੜਾ ਜੀ।
ਬਾਕੀ ਚੱਡੇ ਚੁੱਡੇ ਤੇ ਬੜੀ ਸਾਫ਼ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਚੋਣ ਚਾਣ ਇੱਕ ਨੰਬਰ ਆ। ਸੋ ਤਸੱਲੀ ਲਈ ਤੁਸੀਂ ਇੱਥੇ ਆਪਣੀ ਵਿਜ਼ਿਟ ਕਰਕੇ ਕਰੋ ਇੱਥੇ ਆਣ ਕੇ। ਇੱਧਰ ਤੁਹਾਨੂੰ ਆਪਣੇ ਕੋਲ ਚੌਥੇ ਨੰਬਰ ਤੇ
ਸੰਧੂ ਸਾਹਿਬ 10 ਦਿਨ ਲੈ ਸਕਦੀ, 12 ਵੀ ਲੈ ਸਕਦੀ, ਕੁਦਰਤੀ ਚੀਜ਼, ਇਹ ਨਹੀਂ ਦੱਸਣਾ ਵੀ ਇਹਨੇ ਭਲਕੇ ਸੂ ਪੈਣਾ, ਠੀਕ ਹੈ ਜੀ।
ਗੱਬਣ, ਠੀਕ ਆ।
ਆਪਦੀ ਸਮਝ ਲਾਵੇ ਅਗਲਾ।
ਆ ਦਿਖਾਈਏ ਮੂੰਹ ਮੱਥਾ ਜਿਹਾ ਇਹਨੂੰ।
ਹਾਂ, niliravi ਜਾਂਦੀ ਹੈ ਜੀ।
ਲਓ ਜੀ, ਸੋ ਇਹ ਵੀ ਦੋਸਤੋ ਤਕਰੀਬਨ ਫੇਸਬੁੱਕ ਕੁਆਲਿਟੀ ਵੇਖੋ, ਕੱਟ ਕੁੱਟ ਬਣਿਆ ਬਿਲਕੁਲ ਟੇਢਾ, ਠੀਕ ਆ ਜੀ, ਟੇਢਾ ਕੱਟ ਬਣਿਆ।
ਅੱਜ ਸਵੇਰੇ ਆਈ ਸੰਧੂ ਸਾਹਿਬ ਆਪਣੇ ਘਰੇ, ਠੀਕ ਹੈ ਜੀ।
ਬਾਕੀ ਅੱਖਾਂ ਦੇ ਵਿੱਚ ਜਵਾਬ, ਚਾਰੇ ਪੈਰ ਤੁਸੀਂ ਵੇਖੋਗੇ, ਅਗਲੇ ਪੈਰ ਵੀ ਜਵਾਬ, ਮਗਰਲੇ ਧੁੱਪੇ ਆ, ਲੱਤਾਂ ਅੱਗੇ ਬਿਲਕੁਲ ਡੇਢ ਡੇਢ ਗਿੱਠ ਤੇ ਸੂਤ ਨਿਸ਼ਾਨ ਤੇ ਚੌੜਾ ਪਿੱਠ ਪੁੜਾ ਕਰਮਾਂ ਵਾਲੀ ਦਾ। ਹਫਤਾ ਖੰਡ ਲੈ ਜੇ, ਠੀਕ ਆ ਜੀ, 8 ਦਿਨ ਲੈ ਜੇ, 7 ਦਿਨ ਲੈ ਜੇ, 10 ਦਿਨ ਲੈ ਜੇ, ਉਹ ਆਪਾਂ ਸਮੇਂ ਤੇ ਛੱਡ ਦਿੰਦੇ ਆ। ਜਿੰਨੇ ਕੁ ਕਰਮਾਂ ਵਾਲੀ ਦਿਨ ਲੈ ਜੂ, ਉਨੀ ਥੱਲਿਓਂ ਚੰਗੀ ਬਣ ਜਾਊਗੀ। ਸੋ ਚੰਗੀ ਭਾਰੀ ਆ, ਵਜਨ ਵੇਟ ਤੁਸੀਂ ਵੇਖ ਕੇ ਚੈੱਕ ਕਰੋ ਮੇਰਾ ਭਰਾ, ਵਜਨ ਵੇਟ ਬਹੁਤ ਸੋਹਣਾ।
ਸੰਧੂ ਸਾਹਿਬ 10 ਵੀ ਲੈ ਸਕਦੀ, 12 ਵੀ ਲੈ ਸਕਦੀ, ਅੱਜ ਸਵੇਰੇ ਆਪਣੇ ਘਰੇ ਆਈ ਹੈ, ਠੀਕ ਹੈ ਜੀ। ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਵੇਖੋ ਤੁਸੀਂ, ਠੀਕ ਆ ਜੀ, ਹੁਸਨ ਹਸਨ ਵੇਖੋ, ਬਹੁਤ ਸੋਹਣਾ ਮੈਂ ਇਹਦਾ। ਤੇ ਸੂਆ ਦੂਜਾ ਹੀ ਸੂੰਦੀ ਸੋਨੂੰ?
ਹਾਂਜੀ, ਦੂਜਾ ਸੂਣਾ ਸੰਧੂ ਸਾਹਿਬ।
ਠੀਕ ਹੈ ਜੀ, ਸੂਆ ਕਿਸਾਨ ਵੀਰੋ ਦੂਜਾ ਹੀ ਸੂਣਾ ਇਸ ਝੋਟੀ ਨੇ।
ਲੈ ਵੀ ਸੋਨੂੰ, ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਮੁੱਲ ਭਾਵੇਂ ਸਵਾ ਕਰ ਲਈਏ, ਭਾਵੇਂ ਕਰ ਲਈਏ 1.20।
ਹਾਂ।
1.15 ਦੇ ਦਈਏ।
1.15 ਦੀ।
ਹਾਂਜੀ।
ਕੋਈ ਮਾਣ ਤਾਣ?
ਪੰਜ ਹੀ ਛੱਡ ਦੇਣਾ ਤੁਹਾਨੂੰ।
ਹਾਂ।
1.10 ਲੈਣਾ ਜੀ।
ਦੇ ਦਈਏ ਫਿਰ?
ਦੇ ਦਈਏ, ਕਰ ਦਾਂਗੇ ਮਾਣ ਤਾਣ, ਆਪਾਂ ਮੋੜਦੇ ਨਹੀਂ ਹੁੰਦੇ ਕਿਸੇ ਨੂੰ, ਤੁਹਾਨੂੰ ਆਪਣੇ ਆਪ ਦਾ ਪਤਾ।
ਅੱਛਾ ਸੋਨੇ, ਭਾਰ ਪਿੱਛੇ ਦੀ, ਤਿੱਪਣ ਦੀ ਆਪਣੀ ਗਰੰਟੀ ਤਸੱਲੀ ਆ?
ਸੰਧੂ ਸਾਹਿਬ, ਟਿੱਪਣ ਦੀ ਗਰੰਟੀ ਹੈ।
ਹਾਂ।
ਅੱਜ ਸਵੇਰੇ ਆਈ, ਜਦੋਂ ਬਹੂਗੀ ਪਿੱਛੇ ਬਾਰੇ ਫਿਰ ਦੱਸਾਂਗੇ। ਉਹਨਾਂ ਆਖਿਆ, ਮਾਲਕਾਂ ਕਿਹਾ ਵੀ ਨਹੀਂ ਪਾਉਂਦੀ।
ਅੱਛਾ। ਹੂੰ।
ਠੀਕ ਹੈ ਜੀ, ਹੁਣ ਇਹ ਆਈ ਤੁਹਾਡੇ ਅੱਗੇ ਅੱਗੇ 10 ਮਿੰਟ ਲਾਈ, ਠੀਕ ਹੈ ਜੀ।
ਹੂੰ।
ਇਸ ਟਾਈਮ ਆਪਣੇ ਘਰੇ ਨਹੀਂ ਪਾਇਆ ਨੇ, ਠੀਕ ਹੈ ਜੀ।
ਠੀਕ ਹੈ।
ਹਾਂ।
ਲਓ ਵੀ ਠੀਕ ਆ ਜੀ, ਮਾਲ ਕੁਝ ਕੁ ਜਿਹੜਾ ਦੋਸਤੋ ਅੱਜ ਭਲਕ ਦੇ ਵਿੱਚ ਹੀ ਆਇਆ ਪਸ਼ੂ, ਜਿਵੇਂ ਅੱਜ ਹੀ ਉਤਰੀ ਆ ਤੇ ਉਹਦੀ ਸਥਿਤੀ ਜਿਹੜੀ ਅੱਜ ਸਾਰਾ ਦਿਨ ਵੇਖੀ ਜਾਊਗੀ, ਕਿਸੇ ਰਕਮ ਦੀ ਕੋਈ ਦਿੱਕਤ ਕੋਈ ਹੋਵੇ ਤੇ ਉਹ ਭੈਣ ਭਰਾਵਾਂ ਨੂੰ ਫੋਨ ਤੇ ਦੱਸੀ ਜਾਊਗੀ ਗੱਲਬਾਤ।
ਹਾਂਜੀ, ਫਿਰ ਦੱਸਿਆ ਜਾਊਗਾ, ਫੋਨ ਤੇ ਦੱਸ ਦਿਆਂਗੇ ਜੀ ਵੀ।
ਬਾਕੀ ਟਿੱਪਣ ਦੀ ਗਰੰਟੀ ਤਸੱਲੀ ਆ ਤੇ ਇਹ ਤੁਹਾਨੂੰ ਮਿਲ ਜੂਗੀ 1.10 ਦੀ, ਠੀਕ ਆ ਜੀ।
ਕਰ ਦਿਆਂਗੇ ਮਾਨਤਾਨ।
ਸੋ ਫੁੱਲ ਵਜਨ ਵੇਟ ਆ, ਬਾਕੀ ਮਾਣ ਤਾਨ ਹੋ ਜਾਊਗਾ, ਹੋਰ ਵੀ ਕਰ ਲਿਓ ਸੰਪਰਕ। ਗੱਭਣ ਆ ਕਰਮਾਂ ਵਾਲੀ, 8-10 ਦਿਨਾਂ ਤੱਕ ਸੂਬੂਗੀ।
ਸੰਭਾਲਣੀ ਪੈਣੀ, ਚੰਗੀ ਬਣ ਜਾਣੀ ਸੰਧੂ ਸਾਹਿਬ। ਹਾਂ, 10 ਦਿਨ ਸੰਭਾਲਣੀ ਪੈਣੀ।
ਹਾਂ ਬਿਲਕੁਲ ਜੀ ਬਿਲਕੁਲ।
ਸੀਲ ਠੰਡੀ ਬੜੀ ਕਰਮ ਵਾਲੀ।
ਤੇ ਬਾਕੀ ਵੇਖੋ ਪੂਰੀ ਨਿੱਗਰ ਆ, ਪਿੰਡਾ ਪੁੰਡਾ ਮੇਰਾ ਭਰਾ ਵੇਖੋ ਤੁਸੀਂ।
ਇਹ ਨਾ ਵੀਰ ਕੋਈ ਛੋਟੇ ਵੀ ਇਹ ਛੋਟੀ ਜਿਹੀ ਹੋਊ ਜਾ ਕੇ, ਇਹ ਨਹੀਂ, ਠੀਕ ਹੈ ਜੀ।
ਹਾਂ ਆਹ ਦੇਖੋ, ਬਿਲਕੁਲ ਸਫਾਈ ਸਫੂਈ ਆ ਹਵਾਨੇ ਚੱਡੇ ਦੀ। ਠੀਕ ਆ। ਅੱਗੇ ਸੋਨੂੰ ਵੀਰੇ ਆਪਣੇ ਕੋਲ ਆ ਝੋਟੀ ਖੜੀ ਇੱਕ
ਦੂਜਾ ਸੂਆ ਸੂਣੀ ਸੰਧੂ ਸਾਹਿਬ, 10 ਦਿਨ ਹੀ ਇਹਨੇ ਰਹਿ ਜਾਣੇ ਝੋਟੀ ਨੇ।
ਨਾ, ਗੱਭਣ ਹੀ ਆ ਗਈ ਇਹ ਵੀ ਹੈ।
ਗੱਬਣ ਹੀ ਗੱਬਣ, ਹਾਂਜੀ, ਮਾਲ ਲੱਭਦਾ ਹੀ ਗੱਬਣਾ ਗੁੱਬਣਾ ਨੇ।
ਲਓ
ਆਪਾਂ ਇੱਕ ਥੋੜਾ ਆਪਾਂ ਮਾਲ ਥੋੜਾ ਜਿਹਾ ਭਾਅ ਭੂਚ ਲੈਣਾ ਹੁੰਦਾ, ਖਿੱਚ ਖੁੱਚ ਕੇ ਮਾਲ।
ਹਾਂ, ਲਓ ਵੀ ਆ ਵੀ ਝੋਟੀ ਗੱਭਣ, ਸੂਆ ਕਿੰਨਵਾਂ, ਦੂਜੇ ਕਿ ਪਹਿਲੇ?
ਦੂਜਾ ਸੂਣਾ ਸੰਧੂ ਸਾਹਿਬ।
ਦੂਜੇ।
ਇਹ ਕੱਲ ਪਰਸੋਂ ਦੀ ਆਈ, ਇਹਦੀ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੈ, ਠੀਕ ਹੈ ਜੀ।
ਠੀਕ ਆ ਠੀਕ ਆ।
ਹਾਂ।
ਲਓ ਵੀ ਜਿਹੜੇ ਪਸ਼ੂ ਘੱਟੋ ਘੱਟ ਕੋਈ 12-24 ਘੰਟੇ, ਕੋਈ 1-2 ਦਿਨ ਦਾ ਸਮਾਂ ਰੱਖ ਕੇ ਕੋਲ ਵੇਖੇ ਆ, ਠੀਕ ਆ ਜੀ, ਉਹਦੀ ਤਸੱਲੀ ਆ, ਕਿਉਂਕਿ ਇਹ ਕੱਲ ਦੀ ਆਈ ਹੈ ਝੋਟੀ, ਦੂਜਾ ਸੂਆ ਸੂਣਾ ਇਹਨੇ, ਇਹਦੀ ਤਸੱਲੀ ਆ, ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਹੈਗੀ ਗੀ, ਠੀਕ ਆ ਜੀ। ਤੇ ਬਾਕੀ ਹਾਈਟ ਦਰਮਿਆਨੀ ਆ, ਮੀਡੀਅਮ ਦਰਮਿਆਨੀ ਜੀ ਹਾਈਟ ਆ। ਬਾਹਲੇ ਮੇਰਾ ਭਰਾ ਕੋਈ ਦੂਰੋਂ ਨੇੜੇ ਆਉਣਾ ਕਿਸੇ ਨੇ, ਇਹ ਨਾ ਤੱਕ ਗਿਆ ਵੀ ਬਾਹਲੀ ਵੱਡੀ ਵੇਲ ਨੇ ਦਿਖਾਤੀ ਆ, ਪੱਧਰ ਜੀ ਆ, ਛੋਟੀ ਹਾਈਟ ਦੇ ਵਿੱਚ ਆ।
ਹਾਂਜੀ, ਨਹੀਂ ਨਹੀਂ, ਪੱਧਰ ਜੀ ਆ ਜੀ। ਹਾਂ
ਦੂਜਾ ਸੂਆ ਝੋਟੀ ਨੇ ਸੂਣਾ, ਮੂੰਹ ਮੱਥੇ ਦੀ ਚੰਗੀ ਆ।
ਲੋਲੀ ਪੋਲੀ ਸੀਲ ਸੂਲ ਬੜੀ ਆ ਜੀ, ਦੁੱਧ 10 ਕਿਲੋ ਵੀ ਦੇ ਦੇ ਗ੍ਰਾਮ ਨਾਲ ਜੀ।
ਹਾਂ, ਬਾਕੀ ਮੂੰਹ ਮੱਥਾ ਤੁਸੀਂ ਚੈੱਕ ਕਰੋ, ਛੋਟਾ ਸਿੰਗ ਤੇ ਦਿਨ ਹੀ ਦਿਨ ਆ ਜਿਹੜੇ ਕਰਮਾਂ ਵਾਲੀ ਕੱਢਦੀ, 8-7 ਦਿਨ, ਹਜੇ ਹਫਤਾ ਖੰਡ ਸਮਾਂ ਬਾਕੀ ਇਹਦਾ ਸੂਣ ਦੇ ਵਿੱਚ। ਸੋ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਆਹ ਦੇਖੋ, ਸੋ ਲਾਏ ਬਣਾਏ ਪਈ ਆ, ਸੋ ਲੇਵਟੀ ਲੂਵਟੀ ਕਰਮਾਂ ਵਾਲੀ ਕਾਫੀ ਲਾਈ ਆਉਂਦੀ ਆ। ਆਹ ਦੇਖੋ। ਸੋਨੂੰ ਕੀ ਮੁੱਲ ਵੀਰੇ ਦਾ?
ਸੰਧੂ ਸਾਹਿਬ, ਮੁੱਲ 85 ਕਰ ਦਈਏ,
85। ਜਾਇਜ਼ ਜਾਇਜ਼ ਹੀ ਗੱਲ ਕਰ ਦਈਏ, ਦਿੱਲੀ ਦੂਰ ਨਹੀਂ ਲੱਗਣ ਦੀ ਹਜੇ ਹੈ।
80 ਦੇ ਦਈਏ, ਦੋ ਛੱਡ ਦਈਏ 80 ਚੋਂ ਦੋ,
78 ਦੀ ਜੇ ਕਰਕੇ ਇੱਕੋ ਇੱਕ ਗੱਲ ਕਰ ਦਈਏ ਹੈ 74,000।
ਤਿੰਨ, 74,000 ਰੁਪਇਆ ਲੈਣਾ ਹੈ, 74,000, 100 ਰੁਪਇਆ ਛੋਟ ਕਰਨੀ ਖੁਸ਼ੀ ਨਾਲ।
ਠੀਕ ਹੈ,
ਹਾਂ ਠੀਕ ਹੈ, 10 ਕਿਲੋ ਸਾਰੀ ਗਰਮੀ ਦਿੱਤੀ ਜੀ, ਨਜ਼ਾਰੇ ਦੇਊਗੀ।
ਅੱਛਾ
ਹਾਂ, ਜਿਹੜੇ ਥੋੜੇ ਜਿਹੇ ਥਾਂ 'ਚ ਵੱਜ ਜਾਣੀ।
ਠੀਕ ਆ। ਇਹ ਉਹ ਤਾਂ ਦੱਸਣ ਨੀ ਡਿਆ ਕਿੰਨੇ ਕੁ ਥਾਂ 'ਚ ਵੱਜਣੀ ਆ।
ਹਾਂਜੀ ਠੀਕ ਹੈ ਜੀ। ਹਾਂਜੀ,
ਲਓ ਵੀ ਇਹ 74,000 ਦੇ ਵਿੱਚੋਂ ਤੁਹਾਨੂੰ ਆਂਦਾ ਵੀ ਛੋਟ ਕਰ ਦਿਆਂਗੇ, ਠੀਕ ਆ ਜੀ।
ਟਿੱਪਣ ਬੜੀ ਆ ਤੇ ਪਿੱਛੇ ਦੀ ਗਰੰਟੀ ਇਹਦੀ, ਠੀਕ ਹੈ ਜੀ।
ਠੀਕ ਆ।
ਤੇ ਬਾਕੀ ਤੁਸੀਂ ਵੇਖ ਲਈ ਆ, ਲਵੀ ਝੋਟੀ ਆ, ਮੇਰਾ ਭਰਾ ਸੰਪਰਕ ਕਰ ਲਿਓ, ਠੀਕ ਆ। ਗੱਭਣ ਆ ਤੇ ਤਿਆਰੀ ਦੇ ਉੱਤੇ ਹੀ ਆ। ਇੱਧਰ ਵਹਿੜਾਂ ਤੁਹਾਨੂੰ ਦਿਖਾ ਦਿੰਦੇ ਆਪਾਂ।
ਸੰਧੂ ਸਾਹਿਬ, ਇਹ ਦੋਵੇਂ ਗਾਵਾਂ ਸੌਦੇ ਵੱਟੇ 'ਚ ਆਪਾਂ ਪਾਈਆਂ, ਮੈਂ ਦਿੱਤੀ ਸੀ ਵਿੱਚ।
ਅੱਛਾ।
ਦੋ ਮਹੀਂ ਲੈ ਗਏ ਸੀ ਆਪਣੇ ਤੋਂ, ਦੋਵੇਂ ਉਹਨਾਂ ਤੋਂ ਲਈਆਂ।
ਠੀਕ ਠੀਕ ਹੈ,
ਉਹਨਾਂ 10-10 ਕਿਲੋ ਕਿਹਾ, ਪਰ ਆਪਾਂ 8-8 9-9 ਕਿਲੋ ਦੁੱਧ ਕਹਿਣਾ ਇਹਨਾਂ ਨੇ।
ਠੀਕ ਹੈ,
ਚੋਣ ਇੱਕ ਨੰਬਰ, ਸੀਲ ਠੰਡੀਆਂ, ਠੀਕ ਹੈ ਜੀ।
ਠੀਕ ਹੈ। ਤੇ ਦੁੱਧ ਦੇ ਥੱਲੇ 9 ਕਿਲੋ ਕਿ 8?
ਹਾਂ ਹਾਂ, ਤੁਸੀਂ 8 ਹੀ ਮੰਨੋ ਸੰਧੂ ਸਾਹਿਬ, 9 ਨੂੰ ਵੀ ਛੱਡੋ, ਠੀਕ ਹੈ ਜੀ।
8 ਹੀ ਕਿਲੋ। ਅੱਗੇ ਇਹ ਬਣੀ ਹੈ ਮਹੀਨੇ ਡੇਢ ਦੀ।
ਇਹ ਉਹਨਾਂ ਦੱਸਿਆ ਡੇਢ ਦੀ ਬਣੀ, ਪਰ ਆਪਾਂ ਖਾਲੀ ਕਹਿ ਦਈਏ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਆਪਾਂ ਗਲਤ ਕੰਮ ਨਹੀਂ ਸੰਧੂ ਸਾਹਿਬ ਕਿਸੇ ਨਾਲ ਵੀ ਕਰਨਾ।
ਲਓ ਵੀ ਠੀਕ ਆ ਜੀ। ਸੋ ਬਾਕੀ ਦੁੱਧ ਦੇ ਅਕੋਰਡਿੰਗ ਮੇਰਾ ਭਰਾ ਕੋਈ ਸੌਦਾ ਕਰ ਲਿਆ ਜੇ, ਜੇ ਬਣੀ ਹੋਈ ਡੇਢ ਮਹੀਨੇ ਦੀ ਨਿਕਲ ਆਈ ਤੇ ਗਾਂਹ ਕਿਸੇ ਭਰਾ ਦੀ ਕਿਸਮਤ ਆ।
ਹਾਂ, ਉਹਨਾਂ ਵੀ ਆਪਾਂ ਨੂੰ
ਸੋ 8 ਕਿਲੋ 9 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ। ਤੇ ਬਾਕੀ ਤੁਸੀਂ ਵੇਖ ਸਕਦੇ ਜੇ ਪਿੱਠ ਪੁੜਾ ਕਰਮ ਵਾਲੀ ਨੂੰ ਚੰਗਾ ਲੱਗਾ, ਵਜਨ weight ਬਹੁਤ ਜ਼ਿਆਦਾ, ਉਤੋਂ ਵੀ ਚਮਕਦਮ ਕਪੂਰੀ ਆ ਬੈਠ ਦੀ।
ਥਣ ਬੜਾ ਸੋਹਣਾ ਲੱਗਾ ਸੰਧੂ ਸਾਹਿਬ ਜੀ। ਲਿਆਓ ਬਾਲਟੀ ਹਾਂ।
ਪਿੰਡੇ ਪੁੰਡੇ ਦੀ ਗੱਲ ਕਰ ਲਈਏ ਤੇ ਥਣ ਵੀ ਮੁੱਠੀ ਮੁੱਠੀ ਆ। ਸੋ ਚਾਰੇ ਥਣ ਬਹੁਤ ਵਧੀਆ ਚੰਗੀ ਸਪੇਸ ਵੰਡ ਤੇ। ਤੇ ਮਿਲਦੀ ਮਿਲਾਉਂਦੀ ਤੁਹਾਨੂੰ ਵੀਰੇ, ਕੋਈ ਕਾਲ ਛਾਲ ਤੇ ਨਹੀਂ?
ਸੰਧੂ ਸਾਹਿਬ ਸੀਲ ਸੀਲ, ਜੂੜ ਪਾਉਣਾ ਪੈਂਦਾ ਜੀ, ਜੂੜ।
ਜੂੜ ਪਾ ਕੇ ਇੱਕ ਥਾਂ ਟਿਕ ਟਿਕ ਕੇ ਮਿਲਦੀ ਆ।
ਹਾਂ, ਜੂੜ ਹਾਂ, ਤੇ ਲੱਤ ਨਹੀਂ ਚੁੱਕਦੀ, ਉਹ ਚੀਜ਼ ਦੀ ਆਪਾਂ ਜ਼ਿੰਮੇਵਾਰ ਹੋਵਾਂਗੇ। ਹਾਂ ਠੀਕ ਆ।
ਲਓ ਠੀਕ ਆ ਜੀ, ਜੂਟ ਵੰਗਾ ਦੋਸਤੋ ਮਗਰਲੀਆਂ ਲੱਤਾਂ ਨੂੰ ਪਾ ਲੈਣਾ।
ਹਾਂ, 2 ਦਿਨ ਆਈਕ ਨੂੰ ਹੋ ਗਿਆ, ਆਪਣੇ ਕੋਲ ਵੀਡੀਓ ਬਣੀ ਹੋਈ ਚੋਂਦੇ ਦੀ, ਕਿਸੇ ਨੂੰ ਆਪਾਂ ਭੇਜ ਦਿਆਂਗੇ, ਠੀਕ ਹੈ ਜੀ, ਜੇ ਕੋਈ ਮੰਗਾਏਗਾ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ, 8 ਕਿਲੋ ਠੰਡਾ ਦੁੱਧ ਹੀ ਸੰਧੂ ਸਾਹਿਬ, 9 ਨੂੰ ਛੱਡੋ ਤੁਸੀਂ, ਠੀਕ ਹੈ।
ਅੱਛਾ ਸੋਨੂੰ ਵੀਰੇ 8 ਜਾਂ 9 ਕਿਲੋ ਦੁੱਧ ਦੇ ਹਿਸਾਬ ਨਾਲ ਕਿੰਨਾ ਮੁੱਲ ਰਹੂਗਾ?
ਮੁੱਲ ਦੇ ਦਈਏ 20,000 ਦੀ।
20,000 ਦੀ।
ਹਾਂਜੀ, ਆਪਾਂ ਜੋੜੇ 'ਚ ਲਈਆਂ, ਭਾਜ ਨਾਲ ਲਈਆਂ, ਆਪਾਂ ਪਾਣਾ ਵੀ ਸਿੱਧੀਆਂ ਹੀ ਗੱਲਾਂ।
ਆਹੋ ਚਲੋ ਤੁਸੀਂ ਮੱਝਾਂ ਸੱਜਣਾ ਦਿੱਤੀਆਂ ਕਿਸੇ ਵੀਰ ਨੂੰ।
ਮੱਝਾਂ 16,000 ਰੁਪਏ ਦੀ।
16,000 ਦੀ।
ਹਾਂਜੀ ਹਾਂ, ਜਿਹੜੇ ਪੈਸੇ ਲੈਣੇ ਐਵੇਂ ਆਪਾਂ ਲੋਕਾਂ ਵਾਲਾ
ਠੀਕ ਹੈ ਵੀਰੇ। ਲਓ ਵੀ ਬਾਕੀ ਵੈੜ ਮੇਰਾ ਭਰਾ ਇੱਕ ਵਾਰੀ ਫੇਰ ਦੇਖ ਲਿਆ ਜੇ, ਪੂਰੀ ਫਿੱਟ ਪਾਟ, ਫੁੱਲ ਵਜਨ weight ਦੇ ਵਿੱਚ ਤੇ ਕੱਦ ਵੀ ਵੱਡਾ।
ਚੁਆਈ ਚੁਈ ਬੜੀ, ਥਣ ਥੁਣ ਬੜਾ ਸੋਹਣਾ ਜੀ ਕਰ
ਨਿੱਗਰ ਤੁਸੀਂ ਵੇਖ ਸਕਦੇ, ਕੋਈ ਲਸੇਰੀ ਫਿੱਕੀ ਨੀ ਗੀ, ਨਿੱਗਰ ਪੂਰੀ ਆ, ਚਾਰੇ ਥਣ ਆ, ਮਈਆਂ ਵਾਲਾ ਹੀ ਥਣ ਲੱਗਾ ਕਰਮਾਲੀ ਨੂੰ, ਠੀਕ ਆ ਜੀ।
ਪਰ ਪੁੱਤ।
ਸੋ ਐਂਡ ਤੋਂ ਐਂਡ 16,000 ਦੀ ਤੁਹਾਨੂੰ ਉਹਦਾ ਵੀ ਦੇ ਦਾਂਗੇ, 20,000 ਡਿਮਾਂਡ ਕੀਤੀ, 16,000 ਦੀ ਲੈ ਦੇ ਆ।
ਹਾਂ
ਬਹੁਤ ਵਧੀਆ, ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਬਿਲਕੁਲ ਜਾਇਜ਼ ਰੇਟ।
ਸੰਧੂ ਸਾਹਿਬ, ਉਹ ਵੀ ਪਤਾ ਨਹੀਂ ਕਦੋਂ ਦੀ ਸੂਈ, ਕੋਈ ਗਰੰਟੀ ਨਹੀਂ ਕਿਸੇ ਦੀ ਵੀ, ਠੀਕ ਹੈ ਜੀ।
ਅੱਛਾ ਅੱਛਾ ਜੀ।
ਆਪਾਂ ਸੌਦੇ 'ਚ ਲਈਆਂ, ਚੋ ਕੇ ਵਿਖਾ ਮਾੜੀ ਧਾਰਾਂ ਮਾਰ ਕੇ ਵਿਖਾਓ।
ਦੁੱਧ ਇਹਦੇ ਥੱਲੇ ਸੋਨੂੰ ਕਿੰਨਾ?
ਦੁੱਧ ਇੰਨਾ ਹੀ 8 ਕਿਲੋ ਹੀ ਹੈ ਥੱਲੇ।
ਚਿੱਟੀ ਥੱਲੇ ਵੀ?
ਹਾਂ, ਇੰਜ ਹੀ ਮਿਲ ਪੈਂਦੀਆਂ, ਬਹਿ ਪੈਂਦੀ, ਇਹਨੂੰ ਜੂੜ ਦੀ ਵੀ ਨਹੀਂ ਲੋੜ ਜੀ।
ਹਾਂ। ਲਓ ਇਹ ਜਿਹੜੀ ਦੋਸਤੋ ਵਾਈਟ ਰੰਗ ਦੇ ਵਿੱਚ ਵੈੜ ਦਿਖਾ ਰਹੇ ਆ,
ਹਾਂਜੀ
ਤਕਰੀਬਨ ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜਾਣਗੀਆਂ, ਜਿਹੜੇ ਹਿਸਾਬ ਦਾ ਕਿ ਸੀਜ਼ਨ ਰੁੱਤ ਆਉਣ ਡਈ ਆ, ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ।
ਸਰ, ਸਾਰੀ ਗਰਮੀ ਨਜ਼ਾਰੇ ਦੇਣਗੀਆਂ ਜੀ, ਆਪਦੇ ਅਗਲਾ ਸਮਝ ਕਰਕੇ ਲੈ ਲੇ।
ਹਾਂ ਆ ਵੇ
ਠੰਡੀਆਂ ਪੂਰੀਆਂ ਜੀ। ਚੱਲ ਅਗਲਿਆਂ 'ਚ ਵਿਖਾ ਦੇ।
ਲਓ ਵੀ ਕੋਈ ਵੰਗਾ ਢੰਗਾ ਪਾਉਣ ਦੀ ਵੀ ਲੋੜ ਨਹੀਂ ਗੀ, ਠੀਕ ਆ।
ਹਾਂਜੀ, ਦੋਵੇਂ ਐਵੇਂ ਉਹਨੂੰ ਪਰ ਮਾੜਾ ਜੂੜ ਪਾਉਣਾ ਪੈਂਦਾ ਜੀ।
ਹਾਂ
ਹਾਂ, ਲੱਤ ਲੁੱਤ ਨਹੀਂ ਚੁੱਕਦੀਆਂ ਕਰਮਾਂ ਵਾਲੀਆਂ, ਠੀਕ ਹੈ ਜੀ।
ਠੀਕ ਆ, ਠੀਕ।
ਹਾਂਜੀ
ਲਓ ਵੀ ਬਿਲਕੁਲ ਨਾਰਮਲ ਜਾਇਜ਼ ਰੇਟਾਂ ਦੇ ਉੱਪਰ ਆ। ਸੋਨੂੰ ਇਹਦਾ ਮੁੱਲ ਕੀ ਰਹੂਗਾ ਅੱਜ?
ਸੌ ਸੌ ਮੁੱਲ ਵੀ ਕਰਾ ਲਓ, ਜੋ ਮਰਜ਼ੀ ਕਰਾ ਲਓ, ਜਿਹੜੇ ਪੈਸੇ ਲੈਣੇ ਆ 15,000 ਰੁਪਈਆ ਲੈਣਾ ਆਪਾਂ ਇਹਦਾ।
ਹਾਂ ਲੈ
ਸੂਈ ਦਾ ਪਤਾ ਨਹੀਂ ਕਦੋਂ ਦੀਆਂ ਸੂਈਆਂ, ਕੋਈ ਗਰੰਟੀ ਨਹੀਂ ਦੇਣੀ।
ਓਏ ਆਹੋ, ਉਹ ਤਾਂ ਚੱਲ ਪਤਾ ਹੀ ਹੈ ਚੀਜ਼ ਦਾ, ਦੱਸ ਹੀ ਦਿੱਤਾ ਤੇ।
ਹਾਂ ਠੀਕ ਹੈ ਜੀ। ਹਾਂ, ਚਲੋ ਛੱਡ ਦੇ।
ਠੀਕ ਆ ਜੀ। ਇਹ ਦੋਸਤੋ ਦੁੱਧ ਦੇ ਹਿਸਾਬ ਨਾਲ ਕੋਈ ਸੌਦਾ ਕਰ ਲਿਆ ਜੀ, 8-8 ਕਿਲੋ ਦੁੱਧ, ਇੱਕ 16,000 ਦੀ ਤੇ ਇੱਕ ਆ ਚਿੱਟੀ 15,000 ਦੀ ਆ।
15,000 ਰੁਪਈਆ ਜਿਹੜੇ ਪੈਸੇ ਲੈਣੇ ਆ ਆਪਾਂ।
ਅੰਸਰ ਵੱਛੀ ਨਹੀਂ ਆਉਂਦੀ ਗੀ, ਅੰਸਰ ਵੱਛੀ ਨਹੀਂ ਆਉਂਦੀ ਕਈ ਵਾਰ, ਜਿਹੜੇ ਭਰਾ ਨੇ ਘਰੇ ਰਿਕੁਆਇਰਮੈਂਟ ਆ ਦੁੱਧ ਦੀ ਜਾਂ ਚਾਹ ਪਾਣੀ ਬਣਾਉਣਾ ਕਿਸੇ ਵੀਰ ਨੇ ਸਾਰਨਾ ਡੰਗਾ।
ਹਾਂਜੀ, ਦੋ ਟਾਈਮ ਚੋ ਕੇ ਇੱਥੇ ਸੰਧੂ ਸਾਹਿਬ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤਸੱਲੀ ਕਰਕੇ ਲੈ ਜਾਓ। ਛੱਡ ਛੱਡ ਛੱਡ, ਤੋਰ ਦੇ ਮਾੜੀ ਜੀ, ਤੋਰ ਦਿੰਦੇ ਸੰਧੂ ਸਾਹਿਬ, ਇੱਕ ਮਾੜੀ ਤੋਰ, ਤੋਰਾ ਤਾਰਾ ਵਿਖਾ ਦੇ, ਮੁੜ ਕੇ ਅਗਲਾਂ ਦਾ ਕਿਤੇ ਲਗਾਉਂਦੀ ਨਾ ਹੋਵੇ।
ਹਾਂ ਸੋ ਇਹ ਜਿਹੜੀ ਦੋਸਤੋ ਵਹਿੜਾਂ ਤੁਹਾਨੂੰ ਦੋਵੇਂ ਦਿਖਾ ਦਿੱਤੀਆਂ ਨੇ, ਠੀਕ ਆ। ਤੇ ਤੋੜ ਕੇ ਥੋੜਾ ਥੋੜਾ ਇਹਨੂੰ ਗੇੜਾ ਕਢਾ ਕੇ ਦਿਖਾ ਦਿੰਨੇ ਆ। ਨਹੀਂ ਨਹੀਂ, ਤੋਰਾ ਤਾਰਾ ਦਿਖਾ ਦਿਆ ਜੀ ਮੇਰਾ ਭਰਾ।
ਹਾਂ
ਆਹ ਦੇਖੋ ਜੀ। ਸੋ ਵੈਸੇ ਮੂੰਹ ਮੱਥੇ ਤੇ ਚੰਗੀ, ਥੋੜਾ ਜਿਹਾ ਮੇਰਾ ਭਰਾ ਕੋਈ ਖਿੱਚ ਲੱਗੇ ਕਰ ਲੇ, ਸਾਂਭ ਸੁੰਭ ਲਵੇ, ਗਾਂਹ ਪੈਸਿਆਂ ਦੀ ਵੈੜ ਆ। ਜਦੋਂ ਕਿਤੇ ਕਰਮਾਂ ਵਾਲੀ ਗੱਭਣ ਰਹਿ ਗਈ ਜਾਂ ਬਿਲਕੁਲ ਸੱਜਰ ਕਿਸੇ ਸੂਣਾ ਹੋਇਆ ਤੇ ਚਾਰ ਪੈਸੇ ਦਊਗੀ। ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਆ।
ਆਹ ਦੇਖੋ ਜੀ, ਠੀਕ ਆ। ਸੋ ਤੋਰਾ ਤਾਰਾ ਕੋਈ ਲੰਗਾਉਂਦੀ ਲੰਗਾਉਂਦੀ ਨਹੀਂ ਗੀ, ਚਾਰੇ ਪੈਰ ਚਾਰੀਆਂ ਲੱਤਾਂ ਕਰਮਾਂ ਵਾਲੀ ਨੇ ਸਹੀ ਨੇ, ਠੀਕ ਆ ਜੀ। ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਦਿੱਤੀਆਂ ਨੇ ਆਪਾਂ। ਸੋ ਉਹ ਵੀ ਵਹਿੜ ਦਿਖਾ ਦਿੱਤੀ ਆ। ਇਹ ਜੋੜੀ ਜਿਹੜੀ ਆ ਤੁਹਾਨੂੰ ਐਂਡ ਦੇ ਵਿੱਚ ਦਿਖਾਈ ਆ, ਵਧੀਆ ਜਾਇਜ਼ ਰੇਟਾਂ ਦੇ ਉੱਪਰ।
ਸੰਧੂ ਸਾਹਿਬ, ਜੋੜੀ ਦਾ ਮੁੱਲ ਪਾਇਆ ਆਪਾਂ 31,000, ਜੇ ਦੋਵੇਂ ਕੋਲੋਂ 30,000 ਦੀ ਲਾਈ ਦੇ।
ਚਲ ਹਾਂ, ਵਿਸਾਖੀ ਤੋਂ ਬਾਅਦ ਵੱਡੀਆਂ ਆਫਰਾਂ ਨੇ।
ਠੀਕ ਹੈ, ਨਿਬੇੜ ਕੇ ਕੰਮ। ਵੱਡੀਆਂ ਆਫਰਾਂ, ਠੀਕ ਹੈ ਜੀ।
ਹੈਂ?
ਆਪਾਂ ਇੰਨਾ ਮਾਲ ਘਰੇ ਨਹੀਂ ਰੱਖ ਸਕਦੇ, ਨਹੀਂ ਤੇ ਤੁਹਾਨੂੰ ਪਤਾ ਸਾਹਮਣੇ ਵੱਧ ਵੇਚ ਜਾਣੀਆਂ।
ਆਹਾ।
ਉਹ ਆਪਾਂ ਮਾਲ ਤਾਜ਼ਾ ਬਾਹਰ ਲਈਦਾ ਵਾ।
ਆਉਂਦਾ ਵੀ ਕੀ ਹੈ ਸੋਨੂੰ ਵੀਰੇ ਹੁਣ 8-8 ਕਿਲੋ, 8-8 7-7 8-8 ਕਿਲੋ ਦੁੱਧ ਵੀ ਚੋਈ ਗਿਆ ਕੋਈ ਭਰਾ।
ਇਹ ਕੁਛ ਨਹੀਂ ਆਉਂਦਾ ਸੰਧੂ ਸਾਹਿਬ। ਹਾਂ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਵੇ।
ਆਹ
ਆਪਾਂ ਕਦੀ ਖਿੱਚ ਨਹੀਂ ਕੀਤੀ ਸਾਈ ਪਾਓ, ਨਹੀਂ ਚਿੱਤ ਕਰਦਾ ਲੈ ਲੈ, ਨਹੀਂ ਲੱਗਦੀਆਂ, ਰਹਿਣ ਦੇ, ਠੀਕ ਹੈ ਜੀ।
ਹਾਂ, ਤੇ ਇਹ ਉਹ ਪਰਲੀ ਵੈੜ ਤੇ ਨਹੀਂ ਹੈਗਾ ਕੋਈ ਸੋਨੂੰ?
ਆਪਾਂ ਕਦੀ ਕਿਸੇ ਨੂੰ ਕਾਹਲੀ ਨਹੀਂ ਕੀਤੀ। ਨਹੀਂ ਜੀ ਨਹੀਂ, ਇਹ ਹੀ ਐਸੇ ਨੇ ਜਾਨਵਰ, ਤਿੰਨ ਇਹ ਨੇ, ਚਾਰ ਇਹ, 7 ਜਨਵਰੀ ਆਪਣੇ।
ਹਾਂ, ਲਓ ਵੀ ਇਹ 7 ਐਨੀਮਲ ਸੀ ਅੱਜ ਜਿਹੜੇ ਟੋਟਲ, ਠੀਕ ਆ ਜੀ। 4 ਮਹੀਂ ਦਿਖਾਈਆਂ ਤੁਹਾਨੂੰ ਤਾਂ 3 ਵਹਿੜਾਂ ਸੀ। ਸੋ ਇਹੋ ਅੱਜ ਨਗ ਨੇ ਟੋਟਲ, ਠੀਕ ਆ। ਤੇ ਬਾਕੀ ਐਨੀਮਲ ਚੰਗੇ ਆ, ਜਾਇਜ਼ ਰੇਟ ਆ। ਜਿਹੜਾ ਪਸ਼ੂ ਵੀ ਪਸੰਦ ਆਉਂਦਾ ਉਹ ਮੇਰਾ ਭਰਾ ਉਹਦੇ ਬਾਰੇ ਖਾਸ ਤੌਰ ਤੇ ਕਰੋ ਗੱਲਬਾਤ, ਕਰੋ ਸੌਦਾ, ਠੀਕ ਆ ਜੀ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀਗਾ। ਸੋਨੂੰ ਇੱਕ ਨੰਬਰ ਬੋਲ ਦੇ ਫਿਰ।
ਆਪਣਾ ਨੰਬਰ ਜੀ 9859817707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਹੋਰ ਸੁਣਾਓ ਜੀ।
ਲਓ ਵੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਆਪਣੇ ਨਾਲ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।